ਇਹ ਹੈ ਜੀ ਪੰਜਵੀਂ ਪੌੜੀ ਦੀ ਗਿਆਰ੍ਹਵੀਂ ਪੰਕਤੀ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਤੋਂ ਬਾਅਦ ਵੀ ਰੋਕ ਸਕਦੇ ਹਾਂ ਜੀ, ਭਾਵ ਉਹ ਜੋ ਪ੍ਰਭੂ ਪਰਮਾਤਮਾ ਮੈਂ ਮੈਨੂੰ ਵਿਸਰ ਨਾ ਜਾਈ। ਸਭਨਾ ਸਾਰਿਆਂ ਦਾ, ਮੇਰੇ ਇਕੱਲੇ ਦਾ ਨਹੀਂ, ਸਾਰਿਆਂ ਦਾ, ਜੀਆਂ ਦਾ, ਜੀਵ ਜੰਤੂਆਂ ਦਾ, ਜਿੰਦਾਂ ਦਾ, ਜਿਨ੍ਹਾਂ ਵਿੱਚ ਜਾਨ ਹੈ ਜੀ, ਜਿਹਦੀ ਆਪਾਂ ਗੱਲ ਕਰਦੇ ਸੀ ਪਹਿਲਾਂ, ਚਾਹੇ ਉਹ ਪਸ਼ੂ ਹੋਣ, ਪੰਛੀ ਹੋਣ, ਦਰਖਤ ਹੋਣ, ਜਿੰਨੀਆਂ ਵੀ ਖਾਣੀਆਂ ਨੇ ਜੀ, ਉਹਨਾਂ ਸਾਰਿਆਂ ਦਾ, ਚਾਰ ਖਾਣੀਆਂ ਨੇ, ਆਪਾਂ ਬਾਅਦ 'ਚ ਗੱਲ ਕਰਾਂਗੇ ਉਸਦੀ। ਸਾਰਿਆਂ ਦਾ, ਕਾ ਭਾਵ ਦਾ, ਇੱਕ ਦਾਤਾ, ਇੱਕ ਆ ਗਿਆ ਨਾ ਜੀ, ਕੱਕੇ ਨੂੰ ਔਂਕੜ ਆ ਗਿਆ, ਭਾਵ ਦੋ ਨਹੀਂ ਹੈ ਜੀ, ਇੱਕੋ ਹੀ ਹੈ ਪ੍ਰਭੂ ਪਰਮਾਤਮਾ, ਦਾਤਾ ਜੋ ਦਾਤਾਂ ਦੇਣ ਵਾਲਾ ਹੈ। ਠੀਕ ਹੈ ਜੀ। ਇਹ ਗੱਲ ਬੁਝਾਈ ਹੈ ਆਪਾਂ ਨੂੰ ਗੁਰਾ, ਇੱਕ ਦੇਹ ਬੁਝਾਈ, ਇਹ ਉਸ ਗੱਲ ਦਾ ਜਵਾਬ ਹੈ ਵੀ ਸਾਨੂੰ ਕਿਹੜੀ ਦੇਹ ਬੁਝਾਈ ਹੈ, ਇਹ ਕਿਹੜੀ ਸਿੱਖ ਦਿੱਤੀ ਹੈ। ਇਹ ਇਹ ਮਤਲਬ ਹੁਣ ਇਸ ਦਾ ਇਹ ਸਮਝਣਾ, Guru Nanak ਦੇਵ ਜੀ ਕਹਿ ਰਹੇ ਨੇ ਕਿ ਮੇਰਿਆ ਮਨਾ, ਸਾਰੀ ਦੁਨੀਆ ਦਾ, ਸਾਰੇ ਜੀਵਾਂ ਦਾ ਇੱਕੋ ਇੱਕ ਦਾਤਾ ਹੈ ਜੋ ਸਾਰਿਆਂ ਨੂੰ ਦਾਤਾਂ ਦਿੰਦਾ ਹੈ। ਸੋ ਉਹ, ਸੋ ਦਾ ਮਤਲਬ ਉਹ, ਉਹ ਪ੍ਰਭੂ ਪਰਮਾਤਮਾ, ਉਹ ਪ੍ਰਭੂ ਪਰਮਾਤਮਾ, ਮੈਂ, ਮੈਨੂੰ, ਮੈਂ, ਮੈਨੂੰ ਵਿਸਰ, ਭੁੱਲ, ਵਿਸਰ ਹੁੰਦਾ ਭੁੱਲ ਜਾਣਾ, ਦਿਮਾਗ ਦੇ ਵਿੱਚੋਂ ਨਿਕਲ ਜਾਣਾ। ਠੀਕ ਹੈ ਜੀ। ਜੋ ਆਪਾਂ ਕਹਿੰਦੇ ਨੇ ਮੇਰੀ ਗੱਲ ਵਿਸਰ ਗਈ ਹੈ, ਨਾ ਨੰਨੇ ਨੂੰ ਕੰਨਾ ਪੜ੍ਹਨਾ ਹੈ ਜੀ, ਨਾ ਜਾਈ ਜਾਵੇ। ਮੇਰੇ ਮਾਲਕ ਜੀ ਰਹਿਮਤ ਕਰੋ। ਆਪਾਂ ਅਰਦਾਸ ਕਰਦੇ ਹਾਂ ਜੀ। ਅਰਥ ਵੈਸੇ ਨਿਕਲਦੇ ਨੇ ਵੀ ਹੇ ਮੇਰੇ Nanak ਜੀ, ਭਾਵ Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਵੀ ਹੇ ਮੇਰੇ ਮਨਾ, Guru Nanak ਦੇਵ ਜੀ ਆਪਣੇ ਮਨ ਨਾਲ ਗੱਲ ਕਰ ਰਹੇ ਨੇ ਜੀ, ਜੋ ਸਾਰੀ ਦੁਨੀਆ ਨੂੰ ਰਿਜ਼ਕ ਦੇਣ ਵਾਲਾ ਹੈ ਜੀ, ਜੋ ਸਾਰੀ ਦੁਨੀਆ ਨੂੰ ਦਾਤਾਂ ਦੇਣ ਵਾਲਾ ਹੈ ਜੀ। ਦਾਤਾਂ ਦੇਣ ਵਾਲਾ ਕੌਣ ਹੈ ਜੀ? ਇੱਕੋ ਇੱਕ, ਦੋ ਨਹੀਂ, ਤਿੰਨ ਨਹੀਂ, ਇੱਕੋ ਇੱਕ ਪ੍ਰਭੂ ਪਰਮਾਤਮਾ ਹੈ ਜੀ, ਜੋ ਦਾਤਾਰ ਹੈ ਜੀ, ਉਹ ਮੈਨੂੰ ਕਦੇ ਭੁੱਲ ਨਾ ਜਾਏ। ਠੀਕ ਹੈ ਜੀ। ਜਦੋਂ ਪ੍ਰਭੂ ਪਰਮਾਤਮਾ ਕੋਲੋਂ ਕੁਛ ਮੰਗਣ ਜਾਈਏ ਨਾ ਜੀ, ਇੱਕੋ ਚੀਜ਼ ਮੰਗਣੀ ਹੈ, ਉਹ ਹੈ ਪ੍ਰਭੂ ਪਰਮਾਤਮਾ ਨੂੰ। ਠੀਕ ਹੈ। ਪ੍ਰਭੂ ਪਰਮਾਤਮਾ ਨੂੰ ਕਿਵੇਂ ਮੰਗਣਾ ਹੈ ਜੀ? ਭਾਵ ਪ੍ਰਭੂ ਪਰਮਾਤਮਾ ਦੀ ਯਾਦ ਸਾਡੇ ਮਨ ਵਿੱਚ ਰਹੇ।
ਕਹਿੰਦੇ ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਕਦੇ ਉਹ ਚੀਜ਼ ਨੂੰ ਦੁਬਾਰੇ, ਉਹੋ ਜਿਹੀ ਚੀਜ਼ ਨਾ ਮੰਗੋ ਜੋ ਸਾਨੂੰ ਦੁਬਾਰੇ ਮੰਗਣੀ ਪਵੇ। ਜੇ ਮੰਗਣਾ ਤਾਂ ਪਹਿਲਾਂ ਵੀ ਗੱਲ ਕੀਤੀ ਸੀ, ਪ੍ਰਭੂ ਪਰਮਾਤਮਾ ਦਾ ਨਾਮ ਮੰਗੋ। ਤੁਸੀਂ ਕੀ ਮੰਗਦੇ ਹੋ? ਇਹ ਜਿਹੜੀ ਪੰਕਤੀ ਹੈ ਗੁਰਾ ਇੱਕ ਦੇ ਬੁਝਾਈ, ਵੀ ਮੈਨੂੰ ਮੇਰੇ ਗੁਰੂ ਨੇ, ਮੈਨੂੰ ਮੇਰੇ ਪਰਮਾਤਮਾ ਨੇ, ਸ਼ੁਕਰ ਆ ਮਾਲਕਾ ਤੂੰ ਮੈਨੂੰ ਇੱਕ ਗੱਲ ਸਮਝਾ ਦਿੱਤੀ ਕਿ ਸਾਰਿਆਂ ਜੀਆਂ ਦਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ। ਇਹ ਮੇਰੇ ਮਾਲਕਾ, ਮੇਰੀ ਅਰਦਾਸ ਆ ਤੇਰੇ ਮੂਹਰੇ, ਹੱਥ ਜੋੜ ਕੇ ਬੇਨਤੀ ਕਰਦਾ ਮਾਲਕਾ, ਮੈਂ ਜੋਦੜੀ ਕਰਦਾ ਤੇਰੇ ਅੱਗੇ ਵੀ ਸਾਰੀ ਦੁਨੀਆ ਦਾ ਇੱਕੋ ਇੱਕ ਪਰਮਾਤਮਾ ਹੈ, ਦਾਤਾਰ ਹੈ, ਬਖਸ਼ਣਹਾਰ ਹੈ, ਉਹ ਮੈਨੂੰ ਕਦੇ ਭੁੱਲ ਨਾ ਜਾਵੇ। ਜਦੋਂ ਕਦੇ ਗਲਤੀਆਂ ਬਖਸ਼ਾਉਣੀਆਂ ਹੋਣ ਨਾ, ਜੇ ਮਨ ਵਿੱਚ ਆਵੇ ਨਾ ਵੀ ਮਨਾ ਬੜੀਆਂ ਗਲਤੀਆਂ ਕੀਤੀਆਂ, ਬੜੇ ਪਾਪ ਕੀਤੇ ਨੇ, ਕਈ ਤਾਂ ਮੈਨੂੰ ਪਤਾ ਹੀ ਨਹੀਂ ਵੀ ਮੈਂ ਕਿਹੜੇ ਕਿਹੜੇ ਪਾਪ ਕਰ ਦਿੱਤੇ ਜਾਂ ਕਿਹੜੇ ਕਿਹੜੇ ਔਗਣ ਨੇ ਮੇਰੇ 'ਚ। ਆਓ ਆਪਾਂ ਅੱਜ ਹੱਥ ਜੋੜ ਕੇ ਉਸ ਪਰਮਾਤਮਾ ਦੇ ਅੱਗੇ ਡਿੱਗ ਪਈਏ। ਆਪਣੇ ਮਨ ਦੇ ਵਿੱਚ ਉਸ ਜਿਹੜਾ ਮੇਰੇ ਮਨ ਦੇ ਅੰਦਰ ਪ੍ਰਭੂ ਪਰਮਾਤਮਾ ਵਸਦਾ ਹੈ, ਉਸ ਦੇ ਅੱਗੇ ਡਿੱਗ ਪਵੋ, ਡੰਡੌਤ ਪੈ ਜਾਓ, ਕੰਨ ਫੜ ਲਵੋ, ਹੱਥ ਜੋੜ ਲਓ ਵੀ ਮਾਫ ਕਰ ਦੀਂ ਮਾਲਕਾ, ਅੱਗੇ ਤੋਂ ਬਖਸ਼ ਦੀਂ ਕਿ ਤੂੰ ਮੈਨੂੰ ਭੁੱਲ ਨਾ ਜਾਈਂ। ਮੈਂ ਅੱਜ ਤੋਂ ਕੋਸ਼ਿਸ਼ ਕਰੂੰਗਾ ਹਰ ਵਕਤ ਤੇਰਾ ਨਾਮ ਲੈਣ ਦੀ। ਇੱਕ ਓੰਕਾਰ ਤੋਂ ਸ਼ੁਰੂ ਕਰ ਦਿਓ, ਵਾਹਿਗੁਰੂ ਤੋਂ ਸ਼ੁਰੂ ਕਰ ਦਿਓ, ਸਤਿਨਾਮ ਤੋਂ ਸ਼ੁਰੂ ਕਰ ਦਿਓ, ਰਾਮ ਰਾਮ, ਹਰੀ ਹਰੀ, allah allah, ਜੋ ਵੀ ਤੁਸੀਂ ਉਸ ਪਰਮਾਤਮਾ ਨੂੰ ਕਹਿ ਕੇ ਬੁਲਾਉਂਦੇ ਹੋ, ਧੰਨ Guru Nanak, ਧੰਨ Guru Nanak, ਧੰਨ Guru Nanak, ਜੋ ਵੀ ਤੁਸੀਂ ਕਹਿਣਾ, ਯਾਦ ਰੱਖੋ ਉਸ ਪਰਮਾਤਮਾ ਨੂੰ, ਉਸ ਦਾ ਸ਼ੁਕਰਾਨਾ ਕਰੋ। ਗਿਲਾ ਸ਼ਿਕਵਾ ਨਾ ਕਰੋ ਕਿ ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ। ਸ਼ੁਕਰਾਨਾ ਕਰੋ ਜੋ ਮਿਲ ਗਿਆ। ਅੱਖਾਂ ਨੇ ਸ਼ੁਕਰਾਨਾ ਕਰੋ, ਹੱਥ ਨੇ ਸ਼ੁਕਰਾਨਾ ਕਰੋ, ਪੈਣ ਲਈ ਬੈੱਡ ਆ ਸ਼ੁਕਰਾਨਾ ਕਰੋ, ਛੱਤ ਆ ਟੁੱਟੀ ਵੀ ਹੈ ਚਾਹੇ ਸ਼ੁਕਰਾਨਾ ਕਰੋ। ਨਹੀਂ ਤਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ ਕੰਡਿਆਂ ਦੀ ਸੇਜ 'ਤੇ ਪੈ ਕੇ ਵੀ, ਕੱਪੜੇ ਫਟੇ ਨੇ, ਪੈਰਾਂ 'ਚ ਕੰਡੇ ਵੱਜੇ ਨੇ, ਪਏ ਨੇ ਉਹ ਟੁੱਟੀ ਹੋਈ ਟਿੰਡ ਦਾ ਸਰ੍ਹਾਣਾ ਲਾ ਕੇ ਦਰਖਤ ਥੱਲੇ ਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਨੇ ਜੀ। ਉਹ ਹੁੰਦੀ ਹੈ ਯਾਦ। ਤੇ ਕੋਸ਼ਿਸ਼ ਇਹ ਕਰਨੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।